ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਤਾਮਿਲਨਾਡੂ ਵਿੱਚ ਰਾਮੇਸ਼ਵਰਮ। ਸਾਹਮਣੇ ਗੁਰਦੁਆਰਾ ਸਾਹਿਬ ਆਪ ਜੀ ਨੂੰ ਦਿਖਾਈ ਦੇ ਰਿਹਾ, ਸ਼੍ਰੀ ਗੁਰੂ ਨਾਨਕ ਧਾਮ। ਔਰ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਸ ਸਮੇਂ ਦਾ, ਜਦੋਂ ਇਸ ਇਲਾਕੇ ਵਿੱਚ ਪਾਣੀ ਖਾਰਾ ਸੀ, ਲੋਕਾਂ ਨੇ ਬੇਨਤੀ ਕੀਤੀ ਪਾਣੀ ਜਿਹੜਾ ਹੈ ਮਿੱਠਾ ਕਿਵੇਂ ਕੀਤਾ। ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਦੇ ਚਿੰਨ੍ਹ ਔਰ ਸਾਹਮਣੇ ਦੇਖ ਰਹੇ ਹੋ ਜੀ ਮੰਦਿਰ ਰਾਮ ਜੀ ਦਾ, ਸ਼੍ਰੀ ਰਾਮ ਜੀ ਦਾ ਮੰਦਿਰ ਹੈ। ਜਦੋਂ ਤਾਮਿਲਨਾਡੂ ਦੇ ਵਿੱਚੋਂ ਰਾਮੇਸ਼ਵਰਮ ਤੋਂ ਜਿਹੜਾ ਸ਼੍ਰੀਲੰਕਾ ਵਾਸਤੇ ਪੁਲ ਬਣਾਇਆ ਸੀ, ਜਿਹੜਾ ਪੁਲ ਬਣਾਇਆ ਸੀ, ਜਦੋਂ ਵਾਨਰ ਸੈਨਾ ਨੇ ਪੁਲ ਬਣਾਇਆ ਪੱਥਰਾਂ ਦੇ ਉੱਤੇ ਰਾਮ ਰਾਮ ਲਿਖ ਕੇ, ਉਹ ਇੱਥੋਂ ਵੀਹ ਕਿਲੋਮੀਟਰ ਹੈ। ਤੇ ਇਹ ਮੰਦਿਰ ਦੇ ਨਾਲ ਹੀ ਗੁਰਦੁਆਰਾ ਸਾਹਿਬ ਆਪ ਜੀ ਸ੍ਰੀ ਗੁਰੂ ਨਾਨਕ ਸਤਸੰਗ ਸਭਾ, ਤੇ ਆਪ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ ਜੀ। ਔਰ ਇੱਥੇ ਦਾ ਕੀ ਇਤਿਹਾਸ ਹੈ ਜੀ, ਮੇਰੇ ਨਾਲ ਨੇ ਗਿਆਨੀ ਜਤਿੰਦਰ ਸਿੰਘ ਜੀ ਜੋ ਇੱਥੇ ਸੇਵਾ ਸੰਭਾਲਦੇ ਨੇ, ਮੈਨੇਜਰ ਵੀ ਗੁਰਦੁਆਰਾ ਸਾਹਿਬ ਦੇ, ਇੱਥੇ ਸੇਵਾ ਵੀ ਸੰਭਾਲ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਨਾਲ ਨਾਲ ਇਤਿਹਾਸ ਦੀ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਉਸ ਸਮੇਂ ਦੀਆਂ, ਜਦੋਂ ਉਦਾਸੀ ਸੰਤ ਇੱਥੇ ਹੁੰਦੇ ਸੀ, ਉਸ ਸਮੇਂ ਦੇ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਬਣਾਏ ਹੋਏ ਪਦਮ ਚਿੰਨ੍ਹ ਜਿਹੜੇ ਨੇ ਇਹ ਮੌਜੂਦ ਨੇ, ਉਦਾਂ ਦੇ ਹੀ ਨੇ ਜੀ।
ਜੀ। ਜੀ, ਹਾਂਜੀ,
ਤੇ ਇਹਦਾ ਕੀ ਇਤਿਹਾਸ ਹੈ ਤੇ ਗੁਰੂ ਨਾਨਕ ਦੇਵ ਜੀ ਇੱਥੇ ਕਿਵੇਂ ਆਏ, ਉਹ ਜ਼ਰੂਰ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸਥਾਨ ਗੁਰਦੁਆਰਾ ਗੁਰੂ ਨਾਨਕ ਧਾਮ, ਜਿਹਨੂੰ ਗੁਰੂ ਨਾਨਕ ਸਾਹਿਬ ਜੀ ਦਾ ਚਰਨ ਸਥਾਨ ਮੰਨਿਆ ਜਾਂਦਾ ਹੈ, ਇਸ ਸਥਾਨ ਤੇ ਭਾਈ ਹਰੀਦਾਸ ਜੀ ਕਰਕੇ ਹੋਏ ਹਨ, ਜਿਹੜੇ ਗੁਰੂ ਨਾਨਕ ਦੇਵ ਜੀ ਦੇ ਅਨੰਨ ਸੇਵਕ ਸਨ ਔਰ ਜਿਨ੍ਹਾਂ ਦੀ ਇੱਕ ਦਿਲੀ ਤਮੰਨਾ ਸੀ ਕਿ ਗੁਰੂ ਸਾਹਿਬ ਜੀ ਦੇ ਦਰਸ਼ਨ ਹੋਣ। ਸੋ ਭਾਈ ਹਰੀਦਾਸ ਜੀ ਨੂੰ ਦਰਸ਼ਨ ਦੇਣ ਵਾਸਤੇ ਸਤਿਗੁਰੂ ਜੀ ਨੇ ਇਹ ਵਿਉਂਤ ਬਣਾਈ ਔਰ ਭਾਈ ਹਰੀਦਾਸ ਜੀ ਨੂੰ ਦਰਸ਼ਨ ਦੇਣੇ ਸਨ, ਇਸ ਧਰਤੀ ਤੇ ਭਾਗ ਲੱਗਣੇ ਸਨ।
ਹੂੰ
ਇਹ ਇਸ ਸਥਾਨ ਦੀ ਮੇਨ ਮਹਿਮਾ ਹੈ।
ਹੂੰ
ਆਓ ਆਪਾਂ ਅਗਾਂਹ ਨੂੰ ਚੱਲੀਏ।
ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਸ਼੍ਰੀ ਲੰਕਾ ਤੋਂ ਵਾਪਸ ਹੁੰਦੇ ਹੋਏ ਦੂਜੀ ਉਦਾਸੀ ਵੇਲੇ ਇੱਥੇ ਆਉਂਦੇ ਨੇ।
ਜੀ, ਇਤਿਹਾਸ ਵਿੱਚ ਇਸ ਤਰ੍ਹਾਂ ਹੀ ਦਰਜ ਹੈ ਵੀ ਵਾਪਸੀ ਵਿੱਚ ਗੁਰੂ ਸਾਹਿਬ ਇੱਥੇ ਆਏ ਹਨ ਅਤੇ ਉੱਨੀ ਦਿਨ ਰਹੇ ਹਨ।
ਹਾਂਜੀ, ਉੱਨੀ ਦਿਨ ਇੱਥੇ ਰਹੇ ਨੇ।
ਹਾਂਜੀ, ਤੇ ਨਾਲ ਹੀ ਇਸ ਜੀ
ਤੇ ਇਹ ਜਿਹੜਾ ਖੂਹ ਹੈ, ਇਹ ਦੱਸਦੇ ਨੇ ਕਿ ਸਮੁੰਦਰ ਦੇ ਇਲਾਕੇ ਦਾ ਪਾਣੀ ਖਾਰਾ ਏ, ਔਰ ਐਦਾਂ ਦਾ ਹੀ ਖੂਹ ਆਪਾਂ ਗੱਲ ਕਰਾਂਗੇ ਜਗਨਨਾਥਪੁਰੀ ਦੇ ਵਿੱਚ ਵੀ ਹੈ।
ਜੀ ਬਿਲਕੁਲ।
ਪੂਰੇ ਜਗਨਨਾਥਪੁਰੀ ਦੇ ਏਰੀਏ 'ਚ ਪਾਣੀ ਖਾਰਾ ਸੀ। ਜਦੋਂ ਬੇਨਤੀ ਕੀਤੀ ਤੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਖੂਹ ਖੁਦਵਾਇਆ। ਅੱਜ ਵੀ ਉਹਦੀ ਚੁਰਾਸੀ ਪੌੜੀਆਂ ਹੈਗੀਆਂ ਨੇ।
ਅੱਜ ਵੀ ਉਹ ਖੂਹ ਮੌਜੂਦ ਹੈ, ਬੌਲੀ ਮੌਜੂਦ ਹੈ, ਮੱਠ ਮੌਜੂਦ ਹੈ। ਮੰਗੂ ਮੱਠ ਤਾਂ ਢਾਹ ਦਿੱਤਾ, ਪਰ ਉਹ ਮੱਠ ਮੌਜੂਦ ਹੈ, ਉੱਥੇ ਖੂਹ ਵੀ ਮੌਜੂਦ ਹੈ। ਐਦਾਂ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਇੱਥੇ ਆਏ ਨੇ ਤਾਂ ਬੇਨਤੀ ਕੀਤੀ ਸੀ ਪਾਣੀ ਪੀਣ ਵਾਸਤੇ, ਮਿੱਠਾ ਪਾਣੀ ਨਹੀਂ ਹੈ, ਖਾਰਾ ਪਾਣੀ ਹੈ।
ਜੀ ਬਿਲਕੁਲ।
ਇਹ ਉਦੋਂ ਦਾ ਗੁਰੂ ਨਾਨਕ ਸਾਹਿਬ ਦੇ ਹੱਥਾਂ ਦਾ ਲੱਗਿਆ ਖੂਹ ਹੈ ਜੀ।
ਜੀ ਬਿਲਕੁਲ, ਇਹ ਉਸੇ ਵਕਤ ਦਾ ਇਹਨੂੰ ਅਸੀਂ ਇੰਜ ਕਹਿ ਲਓ ਵੀ ਮਿੱਠੀ ਖੂਹੀ ਦਾ ਜਲ ਵੀ ਅਸੀਂ ਕਹਿ ਦਿੰਦੇ ਹਾਂ, ਤੇ ਉਸ ਵਕਤ ਦਾ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇੱਥੇ ਜਲ ਦਾ ਪ੍ਰਵਾਹ ਚੱਲਿਆ।
ਠੀਕ ਹੈ ਜੀ। ਇਹ ਇੱਥੋਂ ਸੁੱਚ ਲੱਗਦੀ ਹੈ ਇਹਦੇ ਕਿਥੋਂ?
ਹਾਂਜੀ, ਮੈਂ ਹੁਣ ਚਾਲੂ ਕਰਨਾ ਹੈ ਤੇ ਆਪ ਜੀ।
ਤੁਸੀਂ ਚਾਲੂ ਕਰੋ ਜੀ। ਤੇ ਦੇਖੋ ਜੀ, ਖਾਰਾ ਪਾਣੀ ਹੈ ਇੱਥੇ, ਪਰ ਬਾਬਾ ਨਾਨਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਸਮੇਂ ਖੂਹ ਲਗਵਾਇਆ ਸੀ। ਆਹ ਲਓ ਜੀ, ਇਹ ਖੂਹ ਦਾ ਪਾਣੀ ਹੈ, ਬਿਲਕੁਲ ਮਿੱਠਾ, ਖਾਰਾ ਪਾਣੀ ਨਹੀਂ ਹੈ। ਮੈਂ ਪਿਛਲੀ ਵੀਡੀਓ ਪਾਈ ਸੀ, ਪਾਣੀ ਦੀ ਬਹੁਤ ਘਾਟ ਹੈ ਇੱਥੇ, ਲੋਕਾਂ ਨੂੰ ਪਾਣੀ ਪੀਣ ਦੇ ਲਈ ਗੱਡੀਆਂ ਆਉਂਦੀਆਂ ਨੇ, ਪਰ ਇੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਨੂੰ ਬੰਦ ਕਰ ਦੇ ਜੀ ਹੁਣ। ਤੇ ਆਪ ਜੀ ਕੁਝ ਬੋਲਣਾ ਚਾਹੁੰਦੇ ਹੋ?
ਨਹੀਂ, ਬਸ ਮੈਂ ਉਧਰੋਂ।
ਹਾਂਜੀ ਹਾਂਜੀ ਹਾਂਜੀ। ਤੇ ਸਾਹਮਣੇ, ਔਰ ਜੇ ਤੁਸੀਂ ਆਉਣਾ ਚਾਹੁੰਦੇ ਹੋ ਸੰਗ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਇੰਡੀਆ ਦੇ ਦੂਜੇ ਕੋਨੇ ਤੇ ਖੜੇ ਹਾਂ ਔਰ ਬੜੀ ਰਮਣੀਕ ਜਗ੍ਹਾ ਹੈ। ਜਿੰਨੀ ਮਰਜ਼ੀ ਸੰਗਤ ਆ ਜੇ ਇੱਥੇ ਕੋਈ ਘਾਟਾ ਨਹੀਂ ਹੈ। ਕਮਰੇ ਵੀ ਬਹੁਤ ਨੇ ਇੱਥੇ ਰਹਿਣ ਵਾਸਤੇ, ਖੁੱਲੀ ਵੀ ਜਗ੍ਹਾ ਬਹੁਤ ਹੈ। ਔਰ ਚੇਨਈ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਦਾ ਪ੍ਰਬੰਧ ਸਾਂਭ ਰਹੀ ਹੈ। ਇਹ ਨਿਸ਼ਾਨ ਸਾਹਿਬ ਲੱਗਿਆ ਹੋਇਆ। ਔਰ ਇੱਕ ਹੋਰ ਚੀਜ਼ ਬੜੀ ਖੁਸ਼ੀ ਦੀ ਗੱਲ ਆ, ਤੁਸੀਂ ਨਿਸ਼ਾਨ ਸਾਹਿਬ ਦਾ ਰੰਗ ਦੇਖੋਗੇ ਜੀ, ਬਸੰਤੀ ਰੰਗ ਜਿਹੜਾ ਇਹ ਬਹੁਤ ਘੱਟ ਮਿਲਦਾ ਏਦਾਂ ਇਹ ਰੰਗ, ਨਹੀਂ ਤਾਂ ਭਗਵਾਂ ਹੋ ਚੁੱਕਿਆ। ਤੇ ਇਹ ਰੰਗ ਬਸੰਤੀ ਰੰਗ ਜਿਹੜਾ ਖਾਲਸਾਈ ਰੰਗ ਜਿਹੜਾ ਹੈ, ਸੁਰਮਈ ਬਸੰਤੀ, ਤੇ ਇਹ ਰੰਗ ਹੁੰਦੇ ਨੇ, ਤੇ ਉਹ ਚੋਂ ਬਸੰਤੀ ਰੰਗ ਹੈ। ਤੇ ਇਹ ਨਾਲ ਪਹਿਲਾਂ ਦਰਖਤ ਉਸ ਸਮੇਂ ਦੇ ਨੇ ਜੀ, ਪੁਰਾਣੇ ਸਮੇਂ ਦੇ।
ਹਾਂਜੀ, ਇਹ ਹੁਣ ਕਾਫੀ ਪੁਰਾਣਾ ਦਰਖਤ ਹੈ ਇਮਲੀ ਦਾ ਜਿਹੜਾ ਹੈ, ਅਸੀਂ ਦੇਖ ਰਹੇ ਹਾਂ।
ਠੀਕ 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 ਠੀਕ।
ਕੁਝ ਨਵੇਂ ਵੀ ਹਨ।
ਕੁਝ ਨਵੇਂ ਵੀ ਨੇ, ਮਤਲਬ ਕਿ ਪੁਰਾਣਾ ਕੋਈ ਰੁੱਖ ਨਹੀਂ, ਪਰ ਹੈ ਇਹ ਕਹਿ ਲਈਏ ਕਿ ਕਾਫੀ ਪੁਰਾਣੇ ਨੇ, ਕਾਫੀ ਸਮੇਂ ਦੇ ਨੇ।
ਹਾਂਜੀ, ਕਾਫੀ ਸਮੇਂ ਦੇ ਨੇ।
ਔਰ ਭਾਈ ਸਾਹਿਬ ਜੀ, ਇੱਥੇ ਪੰਜਾਬੀ ਜਿਹੜੇ ਨੇ ਉਹ ਕਿੰਨੇ ਕੁ ਰਹਿੰਦੇ ਨੇ?
ਰਮੇਸ਼ਵਰਮ ਵਿੱਚ ਤੇ ਸਾਡੀ ਸੰਗਤਾਂ ਨਹੀਂ ਹਨ, ਪਰ ਇਹ ਹੈ ਵੀ ਕੋਈ ਪੰਜਾਹ ਕਿਲੋਮੀਟਰ ਤੇ, ਕੋਈ ਸੌ ਕਿਲੋਮੀਟਰ ਤੇ, ਕੋਈ ਜਿਵੇਂ ਲਾਗੇ ਵੱਡਾ ਸ਼ਹਿਰ ਮਦੁਰਈ ਹੈ, ਤ੍ਰਿਚੀ ਹੈ, ਜਾਂ ਖਾਸ ਕਹਿ ਲਓ ਚੇਨਈ ਹੈ, ਬੰਗਲੌਰ ਤੋਂ ਸੰਗਤਾਂ ਜਿਹੜੀਆਂ ਹਨ ਉਹ ਹਫ਼ਤਾਵਾਰੀ ਜਿਵੇਂ ਛੁੱਟੀ ਦਾ ਦਿਨ ਹੁੰਦਾ ਹੈ, ਇਹਨਾਂ ਦਿਨਾਂ ਵਿੱਚ ਕਾਫੀ ਦਰਸ਼ਨ ਕਰਨ ਵਾਸਤੇ ਪਹੁੰਚਦੇ ਹਨ।
ਅੱਛਾ ਜੀ। ਹੂੰ ਹੂੰ ਜੇ ਪੰਜਾਬ ਤੋਂ ਦਰਸ਼ਨ ਵੀ ਕਰਾਉਂਦੇ ਅੰਦਰ ਜਾ ਕੇ ਜੀ, ਤੇ ਵੀਡੀਓ ਵੀ ਸ਼ੇਅਰ ਕਰੀ ਚੱਲੋ। ਤੇ ਜੇ ਪੰਜਾਬ ਤੋਂ ਇੱਥੇ ਆਉਣਾ ਹੋਵੇ ਤਾਂ ਕਿਵੇਂ ਆ ਸਕਦੇ ਆ?
ਪੰਜਾਬ ਤੋਂ ਅਸੀਂ ਟ੍ਰੇਨਾਂ ਰਾਹੀਂ ਔਰ ਬਾਏ
ਟ੍ਰੇਨ ਸਿੱਧੀ ਹੈ ਰਾਮੇਸ਼ਵਰਮ ਆਉਂਦੀ ਹੈ?
ਨਹੀਂ, ਸਿੱਧੀ ਰਮੇਸ਼ਵਰਮ ਨਹੀਂ, ਮਦੁਰਈ ਜਿਹੜਾ ਸ਼ਹਿਰ ਹੈਗਾ।
ਮਦੁਰਈ, ਠੀਕ ਹੈ।
ਹਾਂਜੀ, ਔਰ ਬਾਏ ਏਅਰ ਵੀ ਜਿਹੜਾ ਹੈ ਮਦੁਰਈ ਤੱਕ ਫਲਾਈਟ ਹੈਗੀ ਹੈ।
ਮਦੁਰਈ ਕਿੰਨੀ ਦੂਰ ਹੈ ਇੱਥੋਂ?
ਮਦੁਰਈ ਇੱਥੋਂ ਤਕਰੀਬਨ ਇੱਕ ਸੌ ਸੱਤਰ ਕਿਲੋਮੀਟਰ ਹੈ।
ਠੀਕ ਹੈ ਜੀ।
ਤੇ ਸੰਗਤਾਂ ਵੈਸੇ ਵੀ ਸਾਲਾਨਾ ਸਮਾਗਮ ਤੇ ਆਉਂਦੀਆਂ ਹਨ, ਖਾਸ ਕਰ ਕਪੂਰਥਲਾ ਤੋਂ ਤੇ ਦਿੱਲੀ ਤੋਂ ਔਰ ਆਸੇ-ਪਾਸਿਓਂ ਦੀ ਸੰਗਤਾਂ ਇਸ ਸਮਾਗਮ ਤੇ, ਜੋ ਪਿਛਲੇ ਦਿਨੀ ਤੇਰਾਂ ਜਨਵਰੀ ਤੋਂ ਪੰਦਰਾਂ ਜਨਵਰੀ ਤੱਕ ਮਨਾਇਆ ਗਿਆ ਹੈ, ਇਸ ਵਿੱਚ ਸੰਗਤਾਂ ਨੇ ਹਿੱਸਾ ਪਾਇਆ ਹੈ ਔਰ ਬੜੇ ਸ਼ਰਧਾ ਭਾਵਨਾ ਨਾਲ ਇਹਨਾਂ ਪ੍ਰੋਗਰਾਮਾਂ ਨੂੰ, ਸੇਵਾਵਾਂ ਨੂੰ ਨਿਭਾਇਆ ਹੈ।
ਹੂੰ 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 ਹੂੰ। ਤੇ ਆਵਾਜ਼ ਗੂੰਜਦੀ ਹੈ ਸੰਗਤ ਜੀ ਥੋੜੀ ਜਿਹੀ, ਅਸੀਂ ਬਾਹਰ ਖੜ ਕੇ ਗੱਲ ਕਰਦੇ ਨੇ।
ਹਾਂਜੀ ਹਾਂਜੀ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉੱਨੀ ਦਿਨ ਇੱਥੇ ਰਹੇ ਨੇ, ਇਤਿਹਾਸ ਮੁਤਾਬਕ ਉੱਨੀ ਦਿਨ ਰਹੇ ਨੇ।
ਹਾਂਜੀ, ਇਤਿਹਾਸ ਮੁਤਾਬਿਕ। ਜੀ
ਸ਼੍ਰੀਲੰਕਾ ਤੋਂ ਹੁੰਦੇ ਹੋਏ ਇੱਥੇ ਆਏ, ਹੋਰ ਕਈ ਸ਼ਹਿਰਾਂ ਦੇ ਵਿੱਚ ਦੀ ਹੁੰਦੇ ਹੋਏ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੋਂ ਕੰਨਿਆ ਕੁਮਾਰੀ ਵੀ ਜਾਂਦੇ ਨੇ, ਪਰ ਉੱਥੇ ਕੋਈ ਸਥਾਨ ਨਹੀਂ ਬਣਿਆ।
ਜੀ। ਉੱਥੇ ਕੋਈ ਸਥਾਨ ਨਹੀਂ।
ਕੰਨਿਆ ਕੁਮਾਰੀ ਤੋਂ ਬਾਅਦ ਅ ਪਾਲਾ ਘਾਟ ਨੂੰ ਹੋ ਕੇ ਹੋਰ ਵੀ ਵਿੱਚ ਸਥਾਨ ਨੇ ਜਿਹੜੇ ਖੋਜਣੇ ਬਾਕੀ ਨੇ ਜੀ ਹਲੇ। ਉਦੋਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੋਂ ਚੱਲ ਕੇ ਆਪ ਜੀ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਚੇਨਈ ਤੋਂ ਅੱਗੇ ਇੱਕ ਸ਼ਹਿਰ ਆਉਂਦਾ ਜੀ, ਉੱਥੇ ਚੱਲਦੇ ਹਾਂ ਜੀ। ਅੱਗੇ ਸ਼ਹਿਰ ਆਉਂਦਾ ਇੱਕ ਚੇਨਈ ਤੋਂ ਬਾਅਦ, ਅਸੀਂ ਕਥਾ ਵੀ ਕੀਤੀ ਹੈ ਗੁਰਦਾਸ ਸਿੰਘ ਜੀ, ਉਹ ਸ਼ਹਿਰ ਦਾ ਨਾਮ ਕੀ ਆਉਂਦਾ? ਮੈਸੂਰ ਤੋਂ ਪਹਿਲਾਂ ਕਾਂਚੀਪੁਰਮ ਵੀ ਆਉਂਦਾ ਹੈ, ਕੋਇੰਬਟੂਰ।
ਕਾਂਚੀਪੁਰਮ, ਕੋਇੰਬਟੂਰ।
ਕੋਇੰਬਟੂਰ ਤੋਂ ਮੈਸੂਰ ਜਾਂਦੇ ਨੇ, ਮੈਸੂਰ ਤੋਂ ਬੈਂਗਲੌਰ ਜਾਂਦੇ ਨੇ, ਬੈਂਗਲੌਰ ਤੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੇ ਮੈਂਗਲੌਰ ਨੂੰ ਹੋ ਕੇ ਗੋਆ, ਗੋਆ ਤੋਂ ਬੰਬੇ ਵਾਲੀ ਸਾਈਡ ਨੂੰ ਹੋ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਗੁਜਰਾਤ ਚਲੇ ਜਾਂਦੇ ਨੇ ਜੀ। ਗੁਜਰਾਤ ਤੋਂ ਫਿਰ ਪੰਜਾਬ ਚਲੇ ਜਾਂਦੇ ਨੇ। ਇਹ ਵੀ ਇੱਕ ਰੂਟ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੀ। ਔਰ ਇੱਥੇ ਜੇ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਰਹਿਣ ਦਾ ਪ੍ਰਬੰਧ?
ਇੱਥੇ ਰਹਿਣ ਵਾਸਤੇ ਕਮਰੇ ਹਨ, ਹਾਲ ਹਨ। ਉਸ ਤੋਂ ਇਲਾਵਾ ਆਪ ਜੀ ਵੇਖ ਸਕਦੇ ਹੋ, ਬਹੁਤ ਵਧੀਆ ਖੁੱਲ੍ਹੀ ਜਗ੍ਹਾ ਹੈ ਗੱਡੀਆਂ ਪਾਰਕਿੰਗ ਕਰਨ ਵਾਸਤੇ।
ਹਾਂ ਹਾਂ ਹਾਂ।
ਸੰਗਤਾਂ ਆਉਂਦੀਆਂ ਹਨ, ਜੇ ਉਹਨਾਂ ਨੇ ਇੱਥੇ ਜਦੋਂ ਲੰਗਰ ਦੀ ਸੇਵਾ ਹੁੰਦੀ ਹੈ ਉਹ ਵੀ ਕਰ ਸਕਦੇ ਹਨ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ ਵੀ ਇੱਕ ਬਹੁਤ ਖੁੱਲ੍ਹੀ ਥਾਂ 'ਤੇ ਬਣਿਆ ਹੋਇਆ ਸਥਾਨ ਹੈਗਾ ਤੇ ਕੋਈ ਕਿਸੇ ਕਿਸਮ ਦੀ ਕੋਈ ਕਮੀ।
ਇੱਥੋਂ ਨੇੜੇ ਰਾਮ ਸੇਤੂ, ਜਿੱਥੋਂ ਸ਼੍ਰੀ ਲੰਕਾ ਤਕਰੀਬਨ ਬੱਤੀ ਕਿਲੋਮੀਟਰ ਪੈਂਦੀ ਹੈ ਜੀ, ਅਠਾਰਾਂ ਕਿਲੋਮੀਟਰ ਸ਼੍ਰੀ ਲੰਕਾ ਦਾ ਬਾਰਡਰ ਹੈ ਜੀ। ਇੱਥੋਂ ਤਕਰੀਬਨ ਵੀਹ ਕਿਲੋਮੀਟਰ ਤੇ ਜਾ ਕੇ ਰਾਮ ਸੇਤੂ ਪੁਲ ਹੈ। ਉੱਥੋਂ ਬੱਤੀ ਕਿਲੋਮੀਟਰ ਅੱਗੇ ਚੱਲੇ ਜਾਂਦੇ ਆਪਾਂ ਪਾਣੀ ਦੇ ਰਾਹੀ, ਸਮੁੰਦਰ ਦੇ ਰਾਹੀ ਰਾਮ ਸੇਤੂ ਪੁਲ ਜਿਹੜਾ ਸ਼੍ਰੀ ਰਾਮਚੰਦਰ ਜੀ ਨੇ ਹਨੂਮਾਨ ਜੀ ਤੋਂ ਬਾਨਰ ਸੈਨਾ ਨੇ ਬਣਾਇਆ ਸੀ, ਇੱਥੋਂ ਹੀ ਗਏ ਨੇ। ਉਹੀ ਜਦੋਂ ਸ਼੍ਰੀ ਰਾਮਚੰਦਰ ਜੀ ਜਿੱਤ ਕੇ ਆਉਂਦੇ ਨੇ ਤੇ ਪਿੱਛੇ ਧਨੁਸ਼ ਤੋੜਦੇ ਨੇ, ਉਹ ਵੀ ਜਗ੍ਹਾ ਹੈ ਜੀ।
ਜੀ
ਰਾਮੇਸ਼ਵਰਮ ਇੱਥੇ ਆ ਕੇ ਸ਼ਿਵਲਿੰਗ ਦੀ ਸਥਾਪਤੀ ਕਰਕੇ ਪੂਜਾ ਕਰਦੇ ਨੇ ਜੀ ਇੱਥੇ।
ਜੀ।
ਇੱਥੇ ਪੂਜਾ ਕਰਦੇ ਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਜ ਤੋਂ ਸਾਢੇ ਪੰਜ ਸੌ ਪੰਜ ਸੌ ਦੇ ਕਰੀਬ ਸਾਲ ਪਹਿਲਾਂ ਆਉਂਦੇ ਨੇ, ਮੂਰਤੀ ਪੂਜਾ ਤੋਂ ਵਰਜ ਕੇ ਉਸ ਅਸਲੀ ਰਾਮ ਦੀ, ਪ੍ਰਮਾਤਮਾ ਦੀ ਪੂਜਾ ਕਰਨ ਤੇ ਨਾਮ ਜਪਣ ਤੇ ਲਾਉਂਦੇ ਨੇ। ਤੇ ਇੱਥੇ ਦਾ ਪੁਜਾਰੀ ਵੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਵੀ ਸਮਝਾਉਂਦੇ ਨੇ ਰੱਬ ਦੇ ਨਾਲ ਕਿਵੇਂ ਜੁੜਨਾ ਹੈ। ਤੇ ਬਾਅਦ ਵਿੱਚ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਬਾਬਾ ਸ੍ਰੀ ਚੰਦ ਜੀ ਦੀ ਉਦਾਸੀ ਸੰਪਰਦਾ ਆਉਂਦੀ ਹੈ ਜੀ। ਉਹਨਾਂ ਵੱਲੋਂ ਉਦਾਸੀ ਮੱਠ ਸਾਜਿਆ ਜਾਂਦਾ ਇੱਥੇ ਜੀ, ਧੂਣਾ ਸਥਾਪਿਤ ਕੀਤਾ ਜਾਂਦਾ, ਫਿਰ ਸਿੱਖਾਂ ਦੇ ਕੋਲ ਅਸਥਾਨ ਆਉਂਦਾ ਤੇ ਉਸ ਤੋਂ ਬਾਅਦ ਇਸ ਅਸਥਾਨ ਦੀ ਸੰਭਾਲ ਹੋ ਗਈ, ਜੋ ਆਪ ਜੀ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸ੍ਰੀ ਗੁਰੂ ਨਾਨਕ ਧਾਮ, ਇਹ ਅਸਥਾਨ ਹੈ ਜੀ। ਜੇ ਹਾਂਜੀ
ਇੱਕ ਹੋਰ ਵੀ ਦਾਸ ਬੇਨਤੀ ਕਰਨੀ ਚਾਹੇਗਾ, ਰਾਮੇਸ਼ਵਰਮ ਦੀ ਇਹ ਜੋ ਪਾਵਨ ਧਰਤੀ ਹੈ, ਜਿੱਥੇ ਜਿੱਥੇ ਹਿੰਦੁਸਤਾਨ ਵਿੱਚ ਸਾਡੀਆਂ ਸੰਗਤਾਂ ਵਸਦੀਆਂ ਹਨ, ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਮੈਂ ਸਮਝਣਾ ਹਾਂ ਵੀ ਇਸ ਰਾਮੇਸ਼ਵਰਮ ਦੀ ਧਰਤੀ ਤੇ ਗੁਰਦੁਆਰਾ ਸਾਹਿਬ ਹੋਣਾ ਹੀ ਸਾਡੇ ਸਿੱਖਾਂ ਵਾਸਤੇ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਜਿੱਥੇ ਸੰਗਤਾਂ ਤਾਂ ਨਹੀਂ ਹਨ, ਪਰ ਫਿਰ ਵੀ ਇਸ ਸਥਾਨ ਤੇ ਦੂਰੋਂ ਦੂਰੋਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਹਨ, ਗੁਰੂ ਸਾਹਿਬ ਜੀ ਦੇ ਪਾਵਨ ਸਥਾਨ ਤੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਹਨ। ਇਹ ਇੱਕ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ ਕਿ ਇਸ ਹਿੰਦੁਸਤਾਨ ਦੇ ਇਸ ਕੋਨੇ ਤੇ ਆ ਕੇ, ਇਸ ਟਾਪੂ ਤੇ ਜਿੱਥੇ ਸਾਡੀ ਸੰਗਤਾਂ ਨਹੀਂ ਹਨ, ਫਿਰ ਵੀ ਇੰਨੇ ਵੱਡੇ ਸਥਾਨ ਦਾ ਹੋਣਾ, ਮੈਂ ਸਮਝਣਾ ਇਹ ਗੁਰੂ ਸਾਹਿਬ ਜੀ ਦੀ ਬਹੁਤ ਵੱਡੀ ਕਿਰਪਾ ਹੈ, ਜਿਨ੍ਹਾਂ ਦੀ ਕਿਰਪਾ ਸਦਕਾ ਸਾਨੂੰ ਇੰਨੇ ਸੋਹਣੇ ਸਥਾਨ ਬਖਸ਼ਿਸ਼ ਹੋਏ ਨੇ।
ਹੂੰ ਤੇ ਭਾਈ ਸਾਹਿਬ ਜੀ, ਤੁਹਾਡਾ ਕੰਟੈਕਟ ਨੰਬਰ ਜੇ ਕਿਸੇ ਨੇ, ਜਿੰਨੇ ਤੱਕ ਆਪ ਜੀ ਹੈਗੇ ਆ, ਤੇ ਫੋਨ ਕਰਨਾ ਹੋਵੇ, ਆਉਣਾ ਚਾਹੁੰਦੇ ਹੋਣ ਤੇ ਇੱਕ ਵਾਰ ਮੈਂ ਆ ਸ੍ਰੀ ਸਾਹਿਬ ਫੜੋ ਜੀ, ਇੱਕ ਵਾਰ ਮੈਂ ਵਿਖਾ ਦਵਾਂ ਜੀ।
ਹਾਂਜੀ ਜੀ,
ਤੇ ਇਹ ਤੁਸੀਂ ਸਥਾਨ ਕਿਸ ਜਗ੍ਹਾ ਤੇ ਹੈ ਜੀ? ਇਹ ਹੈਗਾ ਭਾਰਤ ਦਾ ਨਕਸ਼ਾ, ਇੱਧਰ ਮੁੰਬਈ, ਬੈਂਗਲੌਰ ਤੇ ਇਹ ਸ਼੍ਰੀਲੰਕਾ ਜੀ। ਤੇ ਅਸੀਂ ਤੁਸੀਂ ਦੇਖ ਰਹੇ ਹੋ ਬਿਲਕੁਲ ਕਿ ਇਸ ਜਗ੍ਹਾ ਤੇ ਹੈ ਰਾਮੇਸ਼ਵਰਮ, ਤੇ ਆਹ ਟਾਪੂ ਆ ਜੀ ਅਲੱਗ। ਇੱਥੋਂ ਆ ਕੇ ਇਹ ਟਾਪੂ ਦਾ ਕੰਟੈਕਟ ਜਿਹੜਾ ਭਾਰਤ ਨਾਲ ਟੁੱਟ ਜਾਂਦਾ।
ਜੀ।
ਇੱਥੋਂ ਇਹ ਫਿਰ ਪੁਲ ਬਣਿਆ ਹੋਇਆ, ਇਹ ਬਾਕੀ ਪਾਣੀ ਹੈ, ਸਮੁੰਦਰ ਦੇ ਉੱਪਰ ਦੀ ਹੋ ਕੇ ਇਹ ਰਾਮੇਸ਼ਵਰਮ ਜਿਹੜਾ ਏ, ਇਹ ਪਦਮ ਬੀਚ ਜਿਹੜਾ ਜਾਂ ਕਹਿ ਲਈਏ ਉਹ Padman Pamban bridge.
ਹਾਂਜੀ, Pamban bridge, Pamban Pamban bridge. ਹਾਂਜੀ
ਬ੍ਰਿਜ ਪਹਿਲਾਂ ਪਾਣੀ ਦੇ ਕਿਸ਼ਤੀਆਂ ਰਾਹੀਂ ਇੱਥੇ ਆਉਂਦੇ ਸੀਗੇ।
ਹਾਂਜੀ, ਪੁਰਾਣੇ ਸਮਿਆਂ ਵਿੱਚ ਜਿਵੇਂ ਇੱਥੇ ਜਿਹੜਾ ਉਹ ਚੱਲਿਆ ਕਰਦੇ, ਜਿਹਨੂੰ ਅਸੀਂ ਫੇਰੀ ਬੋਟ ਕਹਿੰਦੇ ਹਾਂ, ਜਿਹਦੇ ਵਿੱਚ ਗੱਡੀਆਂ ਵੀ ਹੋ ਜਾਂਦੀਆਂ ਸੀ ਲੋਡ, ਤੇ ਹੁਣ ਤੇ ਬ੍ਰਿਜ ਬਣ ਚੁੱਕਿਆ ਹੈ ਤੇ ਰੇਲਵੇ ਬ੍ਰਿਜ ਦਾ ਕੰਮ ਚੱਲਦਾ ਪਿਆ ਹੈ।
ਹੂੰ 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 ਤੇ ਇਹ ਬ੍ਰਿਜ ਪਾਰ ਕਰਕੇ ਜੀ ਇੱਥੇ ਦੇਖੋ ਬਿਲਕੁਲ ਟੁੱਟਿਆ ਹੋਇਆ, ਫਿਰ ਇਹ ਇੱਕ ਨਿੱਕਾ ਜਿਹਾ ਟਾਪੂ ਆ ਜੀ ਛੋਟਾ ਜਿਹਾ, ਤੇ ਉਸ ਤੋਂ ਬਾਅਦ ਇੱਥੇ ਆ ਕਰਕੇ ਇਹ ਖਤਮ ਹੋ ਜਾਂਦਾ ਜੀ।
ਹਾਂਜੀ, ਬਿਲਕੁਲ।
ਇਦੋਂ ਬਾਅਦ ਆਹ ਪਾਣੀ ਦੇ ਵਿੱਚ ਦੀ ਜਿਹੜਾ ਰਸਤਾ ਬਣਾਇਆ, ਆਹ ਸ਼੍ਰੀਲੰਕਾ ਜੀ।
ਇੱਥੇ ਖੜੇ ਆ ਜੀ ਅਸੀਂ, ਇਹ ਸ਼੍ਰੀਲੰਕਾ ਦੇ ਬਿਲਕੁਲ ਭਾਰਤ ਦੇ ਇਸ ਪਾਸੇ ਜੇ ਚਲੇ ਜਾਈਏ ਤਾਂ ਕੰਨਿਆ ਕੁਮਾਰੀ ਹੈ, ਇਹ ਕੰਨਿਆ ਕੁਮਾਰੀ ਹੈ।
ਤੇ
ਕੰਨਿਆ ਕੁਮਾਰੀ ਤੋਂ ਅਸੀਂ ਚੱਲ ਕੇ ਇੱਥੇ ਪਹੁੰਚੇ ਸੀ। ਇੱਥੋਂ ਕੰਨਿਆ ਕੁਮਾਰੀ ਵੀ ਜਾ ਸਕਦੇ ਹੋ ਆਪ ਜੀ, ਤੇ ਸ਼੍ਰੀਲੰਕਾ ਤਾਂ ਇੱਥੋਂ ਨਹੀਂ ਜਾ ਸਕਦੇ।
ਸ਼੍ਰੀਲੰਕਾ ਵਿੱਚ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜਿੱਥੇ ਗੁਰੂ ਸਾਹਿਬ ਗਏ।
ਸ਼੍ਰੀਲੰਕਾ ਵਿੱਚ ਵੀ ਹੈਗਾ ਗੁਰਦੁਆਰਾ ਸਾਹਿਬ ਜੀ। ਤੇ ਇਹ ਅਸੀਂ ਇੱਥੇ ਖੜੇ ਹਾਂ ਜੀ, ਤੇ ਇਹ ਹੈਗਾ ਜੀ ਰਾਮੇਸ਼ਵਰਮ। ਤੇ ਵੀਰ ਜੀ ਤੁਹਾਡਾ ਨੰਬਰ ਜ਼ਰੂਰ ਬੋਲਿਓ ਜੀ।
ਮੇਰਾ ਨੰਬਰ ਹੈ nine seven three zero one nine zero seven zero nine.
ਤੇ ਧੰਨਵਾਦ ਜੀ। ਇਦੋਂ ਬਾਅਦ ਵੀ ਅਸੀਂ ਵੀਡੀਓ ਬਣਾ ਕੇ ਇਹਦੀ ਪਾਵਾਂਗੇ, ਗੁਰਦੁਆਰਾ ਸਾਹਿਬ ਹੈ, ਅੰਦਰ ਦਰਸ਼ਨ ਵੀ ਕਰਾਵਾਂਗੇ ਅਸੀਂ ਜੀ। ਇਹ ਬਾਹਰ ਤੁਸੀਂ ਦੇਖੋ ਬੜੇ ਸੋਹਣੇ ਰੁੱਖ ਲੱਗੇ ਹੋਏ ਨੇ, ਬਹੁਤ ਵਧੀਆ ਭਾਈ ਸਾਹਿਬ ਜੀ ਇੱਥੇ ਸੇਵਾ ਸੰਭਾਲ ਕਰਦੇ ਨੇ।
ਆਓ ਇਸ ਪਾਸੇ ਵੀ ਚੱਲੀਏ
ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ ਤਕਰੀਬਨ, ਅੰਗਰੇਜ਼ ਗੋਰੇ ਬਹੁਤ।
ਜੀ।
ਕਈਆਂ ਨੂੰ ਜੇ ਕਿਸੇ ਨੂੰ ਨਹੀਂ ਪਤਾ ਤਾਂ ਉਹ ਆਪਾਂ ਨੇ ਉੱਪਰ ਲੋਕੇਸ਼ਨ ਪਾ ਦੇਣੀ ਹੈ ਜੀ, ਤੇ ਇਹ ਲੋਕੇਸ਼ਨ ਦੇ ਉੱਤੇ ਤੁਸੀਂ ਆ ਸਕਦੇ ਹੋ। ਮਦਰਈ ਸਟੇਸ਼ਨ ਹੈਗਾ, ਤੇ ਟ੍ਰੇਨ ਤਾਂ ਸਿੱਧਾ ਇੱਥੇ ਤੱਕ ਆਉਂਦੀ ਹੈ ਜੀ।
ਹੁਣ ਟ੍ਰੇਨ ਜਿਹੜੀ ਹੈ ਉਹ ਮੰਡਪਮ ਸਟੇਸ਼ਨ ਹੈਗੀ, ਕਿਉਂਕਿ ਬ੍ਰਿਜ ਦਾ ਕੰਮ ਚੱਲਦਾ ਪਿਆ, ਪੰਬਨ ਬ੍ਰਿਜ ਦਾ, ਤੇ ਹੁਣ ਇਸ ਵਕਤ ਮੌਜੂਦਾ ਜੋ ਟਾਈਮ ਵਿੱਚ ਮੰਡਪਮ ਤੱਕ ਟ੍ਰੇਨ ਆ ਰਹੀ ਹੈ ਸਟੇਸ਼ਨ ਤੱਕ।
ਹੂੰ ਹੂੰ ਆ ਰਹੀ ਹੈ।
ਜਦੋਂ ਫਿਰ ਉਹ ਬ੍ਰਿਜ ਦਾ ਕੰਮ ਹੋ ਜਾਊਗਾ ਕੰਪਲੀਟ, ਫਿਰ ਟ੍ਰੇਨ ਜਿਹੜੀ ਹੈ ਰਾਮੇਸ਼ਵਰਮ ਤੱਕ ਆਇਆ ਕਰੂਗੀ
ਤੇ ਪੰਜਾਬ ਤੋਂ ਤਿੰਨ ਹਜ਼ਾਰ ਕਿਲੋਮੀਟਰ ਦੇ ਕਰੀਬ ਇਹ ਬਣਦਾ ਜੀ, ਪੰਜਾਬ ਤੋਂ ਤਿੰਨ ਹਜ਼ਾਰ ਕਿਲੋਮੀਟਰ, ਕਿਉਂਕਿ ਪਟਿਆਲੇ ਤੋਂ ਬੱਤੀ ਸੌ ਕਿਲੋਮੀਟਰ ਤਾਂ ਕੰਨਿਆ ਕੁਮਾਰੀ ਹੈ, ਅਸੀਂ ਚੈੱਕ ਕੀਤਾ ਸੀ।
ਜੀ।
ਤੇ ਇਦਾਂ ਹੀ ਇਹ ਲਗਾ ਲਓ ਜੀ ਤਿੰਨ ਹਜ਼ਾਰ ਕਿਲੋਮੀਟਰ ਲਗਾ ਲਓ ਤੁਸੀਂ, ਤਿੰਨ ਹਜ਼ਾਰ ਕਿਲੋਮੀਟਰ ਤੇ ਸੀ। ਇਹ ਤੋਂ ਬਾਅਦ ਸ਼੍ਰੀਲੰਕਾ ਹੈ। ਔਰ ਜੰਮੂ ਤੋਂ ਲੈ ਕੇ ਇਦਾਂ ਕਹਿੰਦੇ ਨੇ ਕਿ ਜੰਮੂ ਤੋਂ ਕੰਨਿਆ ਕੁਮਾਰੀ ਤੱਕ, ਜੰਮੂ ਵੀ ਗੁਰੂ ਸਾਹਿਬ ਜੀ ਦਾ ਸਥਾਨ ਹੈ, ਕਸ਼ਮੀਰ ਦੇ ਵਿੱਚ ਵੀ, ਕਸ਼ਮੀਰ ਵੀ ਗਏ ਨੇ ਤੇ ਕੰਨਿਆ ਕੁਮਾਰੀ ਵੀ ਆਏ ਨੇ।
ਕਸ਼ਮੀਰ ਦਾ।
ਸ਼੍ਰੀਲੰਕਾ ਤੱਕ ਬਾਬਾ ਨਾਨਕ ਨੇ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਤੇ ਆਪ ਜੀ ਦਰਸ਼ਨ ਕਰ ਰਹੇ ਜੀ ਗੁਰਦੁਆਰਾ ਸ੍ਰੀ ਗੁਰੂ ਨਾਨਕ ਧਾਮ ਜੀ ਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਧਰੋਂ ਕੋਈ ਸ਼ੂਟ ਕਰਨੀ।